ਸਾਡਾ ਕਾਕੂ ਸੁੱਤਾ ਪਿਆ, ਆ ਦੇਖੋ ਇਦਾਂ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਅੱਜ ਦੇ ਨਵੇਂ ਵਲੋਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਪਹਿਲਾਂ ਅਸੀਂ ਤਿੰਨ ਵਧੀਆ ਸੀ, ਹੁਣ ਅਸੀਂ ਚਾਰ ਵਧੀਆ। ਸਾਡਾ ਕਾਕੂ ਵੀ ਵਧੀਆ ਵਾ। ਸੋ ਅੱਜ ਅਸੀਂ ਦਿਖਾਵਾਂਗੇ ਆਪਣੇ ਕਾਕੂ ਦਾ ਮੂੰਹ, ਫੇਸ, ਤੇ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਵੀ ਦੱਸਣਾ ਵੀ ਕਿਹਦੇ ਵਰਗਾ ਲੱਗਦਾ, ਮੇਰੇ ਵਰਗਾ ਲੱਗਦਾ ਜਾਂ ਸਾਰਾ ਵਰਗਾ ਲੱਗਦਾ। ਤੇ ਹਲੇ ਸੁੱਤਾ ਪਿਆ ਵਾ, ਦੁੱਧ ਪਿਆਇਆ ਵਾ ਹੁਣ, ਤੇ ਥੋੜਾ ਰੁਕ ਕੇ ਦਿਖਾਵਾਂਗੇ। ਤੇ ਜੀਜੇ ਹੁਣੀ ਗਏ ਆ ਰੋਟੀ ਲੈਣ, ਜੀਜਾ ਤੇ ਮੇਰੀ ਸਾਸੂ ਮਾਂ ਦੋਵੇਂ ਰੋਟੀ ਲੈਣ ਗਏ ਆ। ਨਾਲੇ ਕਹਿੰਦੇ ਸੀ ਨਾ ਆਵਾਂਗੇ ਹਨਾ। ਮੈਂ ਕੱਲ ਕੱਲ ਨਾ ਕੱਲ ਸ਼ਾਮੀ ਨਾਲ ਗਏ ਅਸੀਂ, ਰਾਤ ਰੋਟੀ ਲੈਣ ਗਏ ਸੀ, ਉਦੋਂ ਨਾਲ ਗਏ ਆ। ਤੇ ਇੱਧਰ ਦੇਖੋ ਮੇਰੇ ਪੈਰ ਸੁੱਜੇ ਦੇਖੋ, ਆ ਦੇਖੋ ਸੋਜਨ ਦੇਖੋ ਪੈਰਾਂ ਦੀ, ਸਾਰੇ ਸੁੱਜੇ ਪਏ ਜਮਾਂ, ਇੱਧਰਲਾ ਵੀ ਤੇ ਇੱਧਰਲਾ ਵੀ, ਇੱਕ ਨਹੀਂ ਦੋਵੇਂ ਹੀ।
ਪੈਰ ਬਹੁਤ ਸੁੱਜ ਗਏ ਆ, ਕਿੰਨੇ ਮੋਟੇ ਹੋ ਗਏ ਆ। ਪਾਥੀਆਂ ਜਿਹਾ ਹੋਇਆ ਪਿਆ। ਉਹ ਇੱਧਰ ਨੂੰ ਬੜਾ ਹੀ ਹੋਇਆ ਪਿਆ।
ਦੇਖ ਐ ਕਿਵੇਂ ਲੱਗਦਾ ਨਾ ਚੱਬਾ ਜਾ ਗਿੱਟਾ ਦੇ ਦੇਣੇ
ਗਿੱਟਾ ਗਿੱਟੇ ਦਾ ਪਤਾ।
ਗਿੱਟਾ। ਤੁਸੀਂ ਜੀ ਮੰਨ ਜਾਗੇ, ਤੁਹਾਨੂੰ ਤੇ ਗਿੱਟਾ ਲੱਭ ਕੇ ਦਿਖਾ ਦਿਓ ਵੀ ਗਿੱਟਾ ਕਿੱਥੇ ਗਾ।
ਤੁਹਾਨੂੰ ਵੀ ਪਤਾ ਲੱਗੂ ਮੇਰੇ ਤੋਂ ਬੈਠਾ ਹੋਇਆ। ਤੇ ਤੇਰੇ ਤੈਨੂੰ ਕੀ ਪਤਾ ਲੱਗੂ ਮੇਰੇ ਮੁੰਡਾ ਹੋਇਆ ਹੈ।
ਸਹੀ ਹੈ, ਸਹੀ ਹੈ, ਸਹੀ ਹੈ,
ਹੂੰ ਨਿਸ਼ਾਨੀ ਹੈ ਇਹ।
ਨਿਸ਼ਾਨੀ ਹੈ ਇਹ।
ਹਾਂ।
ਤੇ ਬਹੁਤ ਜਣੇ ਪਹਿਲਾਂ ਕਮੈਂਟ ਕਰਦੇ ਸੀ ਤੁਹਾਡੇ ਬੋਏ ਹੋਊਗਾ, ਬੋਏ ਹੋਊਗਾ ਹਨਾ। ਤੇ ਛੋਟਾ ਡਾਕੂ ਲਿਖਦੇ ਹੁੰਦੇ, ਛੋਟਾ ਡਾਕੂ ਦਾ ਮਤਲਬ ਇਹ ਹੁੰਦਾ ਬੇਬੀ ਤੇ ਬੇਬੀ ਹੁੰਦਾ ਛੋਟਾ ਹਨਾ, ਉਹਨੂੰ ਆਪਾਂ ਛੋਟਾ ਡਾਕੂ ਵੀ ਕਹਿ ਸਕਦੇ ਹਾਂ। ਤੇ ਉਹ ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ ਹਨਾ। ਸਾਰੇ ਕਹਿੰਦੇ ਤੁਹਾਨੂੰ ਕਿੱਦਾਂ ਪਤਾ ਮੁੰਡਾ ਹੋਊਗਾ। ਅਸੀਂ ਹੁਣ ਦੋ ਬੰਦੇ ਹੋ ਗਏ ਘਰੇ, ਦੋ ਜਣੇ, ਦੋ ਬੰਦੇ ਹੋ ਗਏ ਘਰੇ ਹੁਣ ਅਸੀਂ।
ਹੋਰ ਹੋ ਵੀ ਗਿਆ।
ਸ਼ਾਇਦ ਛੁੱਟੀ ਕੱਲ੍ਹ ਨੂੰ ਮਿਲੂਗੀ ਤੇ ਕੱਲ੍ਹ ਨੂੰ ਜਾਵਾਂਗੇ ਘਰੇ।
ਅੱਗੇ ਇਕੱਲਾ ਸੀ, ਹੁਣ ਦੋ ਹੋ ਗਏ।
ਹਾਂ, ਤੇ ਨਾਲ ਡੈਕੋਰੇਸ਼ਨ ਵੀ ਕਰਾਉਣੀ ਹੈ ਹਜੇ ਰੂਮ ਦੀ, ਉਹ ਕੱਲ੍ਹ ਨੂੰ ਕਰਵਾਵਾਂਗੇ।
ਹੂੰ।
ਕੱਲ੍ਹ ਨੂੰ ਛੁੱਟੀ ਮਿਲੂਗੀ ਤੇ ਕੱਲ੍ਹ ਨੂੰ ਹੀ ਜਾਣਾ ਘਰੇ ਅਸੀਂ। ਹਾਂ, ਜੀਜਾ ਸੇਵਾ ਕਰਨ ਡਿਆ।
ਹੋਰ ਸਾਲੀ ਹਰਦੀ ਹੈ ਨਾ।
ਹਾਂ।
ਹਾਂ।
ਹੈ ਕੀ ਹੋਇਆ?
ਫੁੱਲ ਹੈ ਇਹ ਪਾਣੀ,
ਹੈਂ,
ਵੇਲਾ ਕਿੰਨਾ ਕਿੰਨਾ ਤਾਂ ਹੀ
ਇਹ 'ਚ ਪਾਣੀ ਫੁੱਲ ਹੈ।
ਗਲਾਸ ਕੱਢੀ ਪੈਪ ਨਹੀਂ ਦੇਣਾ ਨਾ।
ਇਹ ਤਾਂ ਹੀ ਕਾਲਾ ਆ।
ਹੈਂ,
ਇਹ ਤਾਂ ਹੀ ਕਰ
ਮੈਂ ਫਲ ਭਰਿਆ
ਹਾਂ, ਆ ਕੀ
ਸੁੱਟਤਾ।
ਸਿਲੰਡਰ ਖੜਕਦੇ ਉੱਪਰ ਛੱਤ ਤੇ ਹਨਾ।
ਇੰਨਾ ਹੀ
ਸਿਲੰਡਰ ਆ, ਸਿਲੰਡਰ ਦੀ ਵਾਰੀ
ਮੈਂ ਭੰਨ ਕੇ ਚ ਟੂਟੀ ਕੱਢ ਕੇ ਦਿਖਾ ਦੇ।
ਕਿੱਥੇ ਕਰਦੀ ਜਾਂਦੀ ਉਹੀ ਜੱਟੀ ਦੇ ਚੱਲ ਜਾਣਦੇ।
ਲੈ ਪੈਰ ਕੋਲ।
ਬਾਹਰ ਕਿੱਥੋਂ ਲੈ ਫੜ।
ਪਰ
ਅਸੀਂ ਮਿਲਾਉਂਦੇ ਤੁਹਾਨੂੰ ਮੁੰਡੇ ਦੇ ਦਾਦਾ ਜੀ।
ਮੁੰਡੇ ਦੇ ਦਾਦਾ ਜੀ ਪਧਾਰ ਚੁੱਕੇ ਹੈ ਅੱਜ ਕਾਫੀ ਦਿਨੋਂ ਕੇ ਬਾਅਦ। ਨਿਰਾਸ਼ ਹੋਤੇ ਹੋਏ, ਨਿਰਾਸ਼ ਹੋਤੇ।
ਨਹੀਂ ਨਹੀਂ, ਮੁੰਡੇ ਮੁੰਡੇ
ਨਹੀਂ ਨਹੀਂ, ਮੁੰਡੇ ਨਹੀਂ, ਦੇਖੋ ਜੀ, ਚਾਚਾ ਚਾਚਾ ਸੱਚ ਨਿਕਲ ਗਿਆ, ਸੱਚ ਨਿਕਲ ਗਿਆ।
ਚਾਚਾ ਚਾਚਾ ਨਹੀਂ।
ਨਹੀਂ, ਚਾਚਾ ਆ ਉਹਨੇ ਆਖਿਆ ਜੀ ਨੇ ਚਾਚਾ।
ਹਾਂ।
ਚਾਚਾ ਮੁੰਡੇ ਦੇ ਵਿੱਚ ਚਿੱਟੀ ਦਾੜੀ ਨਹੀਂ, ਚਿੱਟੀ ਦਾੜੀ। ਨਹੀਂ, ਦੇਖੋ, ਮੇਰੀ ਗੱਲ ਸੁਣੋ, ਪੁਰਾਣੀਆਂ ਜਿਹੜੀਆਂ ਰਿਸ਼ਤੇਦਾਰੀਆਂ ਸੀ ਉਹ ਬਜ਼ੁਰਗਾਂ ਨਾਲ ਨਿਭੜ ਗਈਆਂ, ਆਪਣੀਆਂ ਨਵੀਆਂ ਦੀ ਬਾਤ ਕਰੋ। ਇਹ ਨਵੀਆਂ ਨਵੀਂ ਜਿੱਦਾਂ ਸਮਝਦਾ ਤੂੰ ਸਿਆਣਾ ਬੰਦਾ ਯਾਰ। ਚਲੋ ਜੀ, ਚਲੋ ਠੀਕ ਹੈ। ਚਾਚਾ ਜੀ, ਚਾਚਾ ਨੂੰ ਮੁਬਾਰਕਾਂ ਬਹੁਤ। ਹਾਂਜੀ ਹਾਂਜੀ ਹਾਂ, ਹੁਣ ਹੁਣ ਠੰਡ ਹੋਈ ਜਾਂਦੀ ਹੈ, ਹੁਣ ਠੰਡ ਹੋ ਗਈ। ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਾਬਾ ਚੜ੍ਹਦੀ ਕਲਾ 'ਚ ਰੱਖੇ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਪਹਿਲਾਂ ਆਪਾਂ ਦੋ ਬਾਣ ਨਹੀਂ ਸੀ, ਹੁਣ ਆਪਾਂ ਤਿੰਨ ਹੋ ਗਏ ਹੈ।
ਹਾਂ ਹਾਂ, ਚਲੋ
ਜਲਦੀ ਜਲਦੀ ਚਾਰ ਹੋ ਜਾਓ।
ਜੀਜਾ।
ਮੰਮੀ ਨੂੰ ਇੱਥੇ ਛੱਡ ਜਾ, ਮੰਮੀ ਨੂੰ ਛੱਡ ਜਾ, ਨਾਲ ਜਵਾਕਾਂ ਦੀ ਪ੍ਰੈਕਟਿਸ ਕਰਦੀ ਸਿੱਖ ਜੂ।
ਮੰਮੀ ਨੂੰ ਤਿੰਨ ਚਾਰ ਦਿਨ ਬਾਅਦ ਲੈ ਜੂ ਘਰੇ, ਫਿਰ ਸਈਆਂ ਦਾ ਦੁੱਧ ਪੀਂਦਾ। ਮੈਂ ਕਿਹਾ ਫਿਰ ਸਈਆਂ ਦਾ ਦੁੱਧ ਪੀਂਦੇ।
ਉਹ ਉੱਪਰ ਖਤਮ ਹੋ ਗਿਆ।
ਉਹ
ਬਸ।
ਨਹੀਂ ਹੈ ਵੀ ਥੋੜੀ ਥੋੜੀ ਹੈ।
ਪੈਸੇ ਨਹੀਂ ਆਈ ਕੋਈ ਇਹਦੀ
ਹੂੰ।
ਹਨਾ।
ਉੱਠਿਆ।
ਆ ਬੱਚੇ ਢੀਠ ਬਹੁਤ ਹੁੰਦੇ ਆ। ਦੇਖ, ਹੋ ਗਿਆ ਚੁੱਪ।
ਹੈ।
ਲੈ, तेरी दादी ने सर पे चढ़ा दिया तेरे को, बिगाड़ देगी तेरे को।
ਵਿਗਾੜੋਗੇ ਤਾਂ ਦਾਦੀ ਨੂੰ ਭੁਗਤਣਾ ਪਊਗਾ।
बेचारी माँ सिर कुत्ते की ਓਏ, ਮੇਰੇ ਮੁੰਡੇ ਨੂੰ ਵਿਗਾੜਤਾ।
ਹੈਂ?
ਅਸੀਂ ਹੁਣ ਚੱਲੇ ਸਰਬ ਦਾ ਸੂਟ ਲੈਣ। ਸਾਰੇ ਧੋਣ ਵਾਲੇ ਹੋ ਗਏ ਹਨਾ ਅੰਮੀ ਉਹਦੇ ਸੂਟ? ਸਾਰੇ ਧੋਣ ਵਾਲੇ ਹੋਏ ਸੂਟ ਉਹਦੇ। ਅੱਛਾ, ਚੱਲ ਇੱਕ ਲੈਣਾ। ਸਵੇਰੇ ਅਸੀਂ ਚੱਲੀ ਜਾਣਾ, ਫਿਰ ਚਲੀ ਜਾਣਾ ਅਸੀਂ।
ਖੋਲੋ।
ਇਹ ਸਾਈਜ਼ ਡਬਲ ਐਕਸ ਐਕਸਲ ਆ
ਡਬਲ ਐਕਸਲ ਮਿਲ ਜੂਗਾ ਵੀਰੇ, ਡਬਲ ਐਕਸਲ ਹੀ ਮਿਲ ਜੂਗਾ।
ਹੈ?
ਡਬਲ ਐਕਸਲ
ਡਬਲ ਐਕਸ ਹੈ। ਆ ਤਾਂ ਜਾਊਗਾ, ਪਰ ਬਾਹਾਂ ਪੂਰੀਆਂ ਹਨ।
ਹਾਂ,
ਬਾਹਾਂ ਹਾਫ ਨਹੀਂ ਹੁੰਦੀਆਂ ਜਿੱਦਾਂ ਪੌਣੀਆਂ ਬਾਹਾਂ ਹੁੰਦੀਆਂ ਜਾਂ?
ਨਹੀਂ ਵੀਰੇ, ਪੂਰੀਆਂ ਹੁੰਦੀਆਂ।
ਇਹਦੀਆਂ ਤਾਂ ਐਵੇਂ ਹੋਣਗੀਆਂ,
ਅੱਛਾ,
ਗੋਲ ਗਲਾ ਵੀ ਇਹਦੇ ਚ।
ਉਹਨਾਂ ਦੀਆਂ ਤਾਂ ਐਵੇਂ ਹੋਣਗੀਆਂ ਉਹਨਾਂ ਦੇ।
ਕਲਰ ਦਾ ਜਿਹੜਾ ਮੈਕਸਿਮਮ ਆਹ ਗੋਲ ਗਲਾ ਸੇਮ ਦਾ।
ਗੋਲ ਗੋਲ।
ਇਹ 'ਚ ਵੀ ਤਿੰਨ ਕਲਰ ਮਿਲਣਗੇ ਤੁਹਾਨੂੰ,
ਹੂੰ
ਗ੍ਰੇ ਹੋ ਗਿਆ, ਇੱਕ ਵਾਈਨ ਕਲਰ ਹੋ ਜਾਊਗਾ, ਬਲੈਕ ਹੋ ਜਾਊਗਾ।
ठीक है, काउंटर में होगा नीचे
ਕਿਹੜੇ ਕੱਪੜੇ ਚ ਪੁੱਛੀ, ਕਿਹੜਾ ਕੱਪੜਾ ਲੈਣਾ?
ਹੈਂ, ਜਿਵੇਂ ਦੇ ਪਾਏ ਹੋਏ ਉਹ ਕਿਹੜਾ ਕੱਪੜਾ?
ਉਹ ਤਾਂ ਦੂਸਰੇ ਆ ਖਾਦੀ ਛਿਲ ਖਾਦੀ ਆ ਖਾਦੀ।
ਕਿਹੜਾ? ਹਾਂ, ਉਹ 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 ਇਹਨੂੰ ਕਹਿ, ਉਹਨੂੰ ਕਹਿ ਉਹ ਉਹ ਚਾਹੀਦਾ।
ਹਾਂ ਹਾਂ,
ਉਹਨੂੰ ਕਹਿ ਖਾਦੀ ਛਿਲਕਾ ਚ ਚਾਹੀਦਾ, ਖਾਦੀ ਖਾਦ ਚਾਹੀਦਾ।
ਖਾਦੀ ਦਿਖਾ
ਹਾਂ ਬਈ ਦਾਦੇ।
ਜਿਹੜੇ ਖਾਦੀ ਜੋ ਹੁੰਦੇ, ਖਾਦੀ ਕੱਪੜੇ ਚ ਉਹ ਹੈਗਾ, ਉਹ ਨਹੀਂ ਲੈਣਾ ਹੈਗਾ।
ਹਾਂ, ਉਹ ਉਸ ਚ ਦਿਖਾਓ।
ਹੂੰ
ਦਾਦਾ ਜੀ, ਦਾਦਾ ਜੀ।
ਦਾਦਾ ਜੀ
ਇਹ ਸਾਈਜ਼ ਛੋਟਾ ਵੱਡਾ ਮਿਲ ਜਾਏਗਾ ਵਿੱਚ।
ਲੌਂਗ ਲੌਂਗ ਚਾਹੀਦਾ।
ਇਹ ਪੌਣੀ ਦਾ ਇਹ ਸਾਈਜ਼ ਤਾਂ ਵੱਡਾ ਦਊਂਗਾ ਜੀ ਇਹ 'ਚ। ਇੱਕ ਆਹ ਚੀਜ਼ ਆ ਗਈ।
ਹਾਂ, ਠੀਕ ਨੀ ਕੱਪੜਾ ਹੈਨਾ?
ਹਾਂ ਹਨਾ, ਆਹ ਆਹ ਮੈਨੂੰ ਵਧੀਆ ਲੱਗਦਾ, ਹਾਂ ਵਧੀਆ ਲੱਗਦਾ।
ਹਾਂ।
ਹਾਂ
ਹੂੰ। ਸਾਡਾ ਕਾਕੂ ਸੁੱਤਾ ਪਿਆ। ਆ ਦੇਖੋ, ਇਦਾਂ ਦਾ ਵਾ।
ਹਾਂ ਦੇਖੋ
ਕੋਲੇ ਕਰੋ ਥੋੜਾ ਜਿਹਾ, ਦੇਖੋ।
ਲੈ ਠੀਕ ਆ।
ਦੱਸੋ ਕੀ ਦੇਰ ਗਾ।
ਹਾਂ
ਮੇਰੇ ਵਰਗਾ ਹੀ ਆ, ਦੇਖੀ ਨੀ ਪਤਾ ਲੱਗਦਾ। ਸਾਰੇ ਨਹੀਂ ਕਹਿੰਦੇ ਰਹੇ, ਦੇਖ ਮੱਥੇ ਤੀੜੀ ਵੀ, ਮੱਥੇ ਤੀੜੀ ਵੀ ਮੇਰੇ ਵਰਗੀ ਆ।
ਹਾਂ, ਗੁੱਸਾ ਤੁਹਾਡੇ ਅੱਗੇ ਤੇ ਤੁਹਾਨੂੰ ਸੁੱਤਿਆਂ ਨੂੰ ਠਾਲਾ ਨਾ, ਤੁਸੀਂ ਗੁੱਸਾ ਕਰਦੇ ਹੁੰਦਾ ਹੀ ਉਹ ਕਰਦਾ।
ਹੈਂ, ਦੇਖੋ ਮਿੱਠਾ
ਉਹਨੂੰ ਗੁੱਸਾ ਆਉਂਦਾ, ਮੈਂ ਸੁੱਤਾ ਤੁਸੀਂ ਬੋਲਦੇ ਕਿਉਂ?
ਇਹਨੂੰ ਪੁੱਛ ਲੈ ਚੀਕੂ ਹਨਾ,
ਹਾਂ, ਚੀਕੂ। ਹਾਂ, ਚੀਕੂ, ਚੀਕੂ ਆ, ਚੀਕੂ ਨਾ ਰੱਖੀਏ ਦਾ, ਚੀਕੂ ਸਿੰਘ।
ਚੀਕੂ ਸਿੰਘ
ਚਲੋ ਜੀ।
ਉਹ ਕਹਿੰਦੀ ਜੋ ਮਰਜ਼ੀ ਬੜੇ ਬਣਾ ਲਓ।
ਚੀਕੂ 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 ਚੀਕੂ। ਮੈਂ ਵੀ ਲੱਗਦਾ ਮੈਨੂੰ ਮੁੱਤਿਆ ਹੋਇਆ ਵਿੱਚ,
ਇਹ ਸਬਜ਼ੀ ਵੀ ਹੁਣ ਗਾਜਰ ਖਿਚੜੀ ਬਣਾਉਣੀ ਆ,
ਹੈਂ
ਗਰਮ ਗਰਮ ਲੱਗਦਾ ਮੈਂ ਵੀ ਮੁੱਤਿਆ ਲੱਗਦਾ ਮੈਨੂੰ ਵਿੱਚ,
ਖਿਚੜੀ ਦੇ
ਕਰਦਾ ਹੁਣ ਸਰਵਿਸ।
ਹੈਗੀ ਆ ਕੋਈ ਹਰੀ ਚੀਜ਼।
ਲੀਕੇ ਥੱਲੇ ਹੋਈ ਜਾਂਦੀ ਹੈ। ਜਦ ਤੂੰ ਹੱਸਣਾ ਨਹੀਂ, ਤੂੰ ਨਹੀਂ ਹੱਸਣਾ, ਸੀ ਹੱਸਣਾ ਵਾ।
ਅਸੀਂ ਹੱਸਦੇ ਹਾਂ।
ਨਹੀਂ, ਹੁਣ ਤਾਂ ਇੱਕ ਵਾਰੀ ਹਰੀ ਸਬਜ਼ੀ ਹੀ ਕਿਹਾ ਉਹਨੂੰ ਕੋਈ ਟਿੰਡੋ ਜਾਂ ਤੋਰੀ ਜਾਂ ਬਟੋਕੀ।
ਤੂੰ ਨਹੀਂ ਹੱਸਣਾ।
ਪੈਪ ਲੀਕ ਹੋ ਗਈ।
ਹੂੰ।
ਉਹ ਗਾਜਰ
ਹੂੰ
ਨਾਮ
ਸਾਰਿਆਂ ਨੇ ਦੱਸਿਓ ਹੈਂ
ਹੂੰ ਕਹਦੇ
ਸਾਰੇ ਨੂੰ ਦੱਸਿਓ, ਦੱਸਿਓ ਕਿਧਰ ਗੱਲ, ਨਾਮ ਵੀ ਦੱਸਿਓ ਸਾਰੇ ਕਮੈਂਟ ਕਰਕੇ, ਨਾਮ ਕੀ
ਨਾ ਨਾ, ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਅਸੀਂ ਕੀ ਨਾਂ ਰੱਖੀਏ।
ਹੋਰ ਕੀ ਬਣਾਉਣਾ ਤੜਕਾ ਲਾਉਣਾ?
ਤੁਸੀਂ ਸਾਰੇ ਭੇਜੋਗੇ, ਅਸੀਂ ਫਿਰ ਉਹਨੂੰ ਸਿਲੈਕਟ ਕਰਕੇ ਇੱਕ ਨਾਮ ਰੱਖਾਂਗੇ, ਹਨਾ? ਕਰੀਏ।
ਕਿਹੜੀ ਖਿਚੜੀ ਬਣਾ ਲਈ ਬਸ।
ਹਾਂ।
ਸੋ ਅਸੀਂ ਲੈ ਕੇ ਆਏ ਸਰ ਵਾਲੀ ਡਰੈਸਾਂ ਦੋ।
ਸੂਟ ਇੱਕ ਆ।
ਆਹ ਤਾਂ ਮੈਨੂੰ ਉਦਾਂ ਹੀ ਲੱਗਿਆ, ਮੈਨੂੰ ਕੋਈ ਖਾਸ ਵਧੀਆ ਨੀ ਲੱਗਿਆ, ਮਤਲਬ ਖੁੱਲਾ ਸੀ ਜ਼ਿਆਦਾ, ਤਾਂ ਕਰਕੇ ਮੈਂ ਕਿਹਾ ਕੰਫਰਟੇਬਲ ਹੋਊਗਾ।
ਕਿਹੜਾ? ਹਾਂ, ਉਹਨੂੰ ਕਹਤਾ। ਹਾਂ,
ਆਹ ਦੇਖ, ਵਧੀਆ ਖੁੱਲਾ ਸੀ, ਨਾਲ ਇਹਦੇ ਟੀ-ਸ਼ਰਟ ਵੀ ਦੇਖੀ ਡਬਲ ਐਕਸਲ ਆ।
ਇਹ ਤਾਂ ਖੁੱਲਾ ਕਿਹੜਾ ਹਾਂ ਹਾਂ
ਹੂੰ
ਨਹੀਂ, ਸਹੀ ਹੈ।
ਉਹਨੂੰ ਮੈਂ ਕਿਹਾ ਜੇ ਨਾ ਪਸੰਦ ਹੋਊ, ਮੈਂ ਕਿਹਾ ਤੈਨੂੰ ਪਤਾ ਨਹੀਂ
ਹਾਂ, ਚੇਂਜ ਕਰ।
ਮੈਂ ਆ ਉਦਾਂ ਹੀ ਲਿਆਇਆ, ਮਤਲਬ ਟਾਈਮ ਪਾਸ।
ਤੈਨੂੰ ਸੋਹਣਾ ਲੱਗਿਆ ਉੱਤੇ ਨਾ।
ਸੋਹਣਾ।
ਤੇ ਉਹ ਲਾਈ ਦੂਸਰਾ ਕੱਢੀ ਆ ਪਜਾਮਾ, ਆ ਪਜਾਮਾ ਖੁੱਲਾ ਵਾ, ਵਧੀਆ।
ਪਜਾਮਾ ਸੋਹਣਾ, ਹਾਂ।
ਹਾਂ,
ਦੇਖ, ਖੁੱਲਾ ਵਾ, ਵਧੀਆ।
ਆ ਇਦਾਂ ਪਜਾਮਾ
ਹੂੰ।
ਠੀਕ ਹੈ।
ਹੂੰ।
ਹਾਂ, ਤਾਂ ਨਹੀਂ ਮੈਂ ਤੇ ਹੈਂ ਹੈਂ
ਹੂੰ, ਲੱਗਦਾ।
ਨੀਵਾਂ ਹੋਊਗਾ, ਚਲ ਕੋਈ ਨਾ ਉਹ ਤੋਂ।
ਦੇਖ ਲਾ, ਮੰਡੀੋਂ ਕਰਾ ਲਾਂਗੇ ਥੋੜਾ ਜਿਹਾ, ਮੰਡੀੋਂ ਕਰਾ
ਮਾੜਾ ਕਰ ਲੈਣਗੇ ਥੱਲੇ,
ਹੂੰ।
ਲਾਂਗੇ।
ਫੋਲਡ ਹੋ ਜੂਗਾ ਤਾਂ।
ਮੈਨੂੰ ਆਹ ਬੜਾ ਸੋਹਣਾ ਲੱਗਾ ਏਦਾਂ ਦਾ।
ਦੂਸਰਾ ਤੇਰੇ ਫੋਨ, ਦੂਸਰਾ ਤੇਰੇ ਫੋਨ ਵਾਲਾ ਵਾ, ਪਰ ਹੈ ਬਟਨਾਂ ਵਾਲਾ ਵਾ।
ਵਧੀਆ
ਕਿਤੇ
ਪਾ ਲੇਂਗੇ।
ਸਹੀ ਹੈ।
ਆ ਦੇਖ,
ਆਵੇ ਇੰਨਾ ਨਾ ਖੁੱਲਾ ਇਹ ਤਾਂ।
ਉੱਚਾ ਤਾਂ ਨਾ ਹੋਊ?
ਅੱਛਾ।
ਇਹ ਉਹਦੇ ਜਿੰਨਾ ਹੋਊਗਾ, ਇਹਦੇ ਜਿੰਨਾ ਮੈਨੂੰ ਲੱਗਦਾ।
ਨਹੀਂ, ਆਪਾਂ ਵੇਖ ਲਾਂਗੇ ਲਾ ਕੇ, ਨੰਬਰ ਵੱਡਾ ਲੈ ਆਵਾਂਗੇ, ਨਹੀਂ ਤੁਹਾਨੂੰ ਕਿਹਾ ਤਾਂ ਉਹ ਸ਼ਾਇਦ ਵੱਡਾ ਨਹੀਂ ਹੁੰਦਾ।
ਹੂੰ। ਡਬਲ ਐਕਸਲ ਤੋਂ ਵੱਡਾ।
ਉੱਚਾ।
ਹੂੰ।
ਅੱਛਾ,
ਕੀ ਪਤਾ ਇਹਦੇ ਜਿੰਨਾ ਹੋਊਗਾ, ਮੁਸ਼ਕਲ ਆ, ਮੈਨੂੰ ਲੱਗਦਾ ਆਊਗਾ ਯਾਰ।
ਨੀਵੇਂ ਹੈ ਨਾ ਸੀ।
ਇੱਦਾਂ ਲੌਂਗ ਚ ਨਹੀਂ ਸੀ, ਲੌਂਗ ਚ ਇੱਕ ਚੱਕ ਵਾਲੇ ਦੂਸਰੇ ਸੀ, ਹਨਾ
ਇਹ ਇਹ ਹੈ ਹੀ ਨਹੀਂ ਸੀ ਇਹ 'ਚ, ਲੌਂਗ ਹੈ ਨਹੀਂ ਸੀ।
ਚਲ ਦੇਖ ਲਾਂਗੇ ਲਾ ਕੇ।
ਹਨਾ ਰਵੀ?
ਲਾ ਕੇ ਦੇਖ ਲਓ, ਚੇਂਜ ਚੇਂਜ ਕਰ ਲਾਂ।
ਹਾਂ।
ਮੈਂ ਕੀ ਦੇਣਾ ਥੋੜਾ ਜਿਹਾ ਉੱਚਾ ਹੁੰਦਾ ਨਾ, ਜੇ ਮਾੜਾ ਜਿਹਾ ਪਿੱਛੇ ਹੋਇਆ ਤਾਂ ਫਿਰ ਧੂੜ
ਹਾਂ,
ਆ ਆ ਵੀ ਇਹਦੇ ਤੇ
ਪੈਂਦੀ ਹੋਵੇ।
ਹਾਂਜੀ,
ਸੋਹਣਾ ਲੋਰ
ਹਾਂ, ਲੋਅਰ ਤਾਂ ਸੋਹਣਾ।
ਹਾਂ, ਲੋਅਰ ਤਾਂ ਸੋਹਣਾ
ਲੋਰ ਸੋਹਣਾ ਸਗੋਂ ਵੇ। ਹਾਂ, ਅੱਜ ਪੋਪਟ ਇੱਧਰ ਵੀ ਲੱਗੇ ਆ।
ਆ ਤਾਂ ਸੋਹਣਾ।
ਕੱਪੜਾ ਹੀ ਬੜਾ ਸੋਹਣਾ,
ਹਾਂ ਹਾਂ,
ਸੋਹਣਾ ਨਾ।
ਰੰਗ ਬੜੇ ਸੋਹਣੇ, ਮੈਨੂੰ ਆਹ ਸੋਹਣਾ ਲੱਗਿਆ।
ਉਹ ਨਾ ਉਹ ਤਾਂ ਆ ਜਮਾ ਉਹ ਟੋਪ ਟਾਈਪ ਤੇ ਆ।
ਸੋਹਣਾ ਤਾਂ ਹੈਗਾ।
ਹਾਂ, ਟੋਪ।
ਹਾਂਜੀ, ਹਾਂ, ਟੋਪ ਟਾਈਪ ਦੇ ਆ।
ਪੂਰਾ ਪੂਰਾ
ਹਾਂ, ਅਸਾਂ ਕਿਹਾ ਸੀ ਥੋੜਾ ਲੌਂਗ ਦਿਖਾ ਦੇ, ਫਿਰ ਲੌਂਗ ਹੈ ਹੀ।
ਹਾਂ, ਠੀਕ। ਜੇ ਕਿੱਧਰ ਦੂਸਰੇ ਨਹੀਂ ਹੈ, ਉਹ ਉਹਨਾਂ ਦਾ ਲਾਣਾ ਹੈ।
ਹੂੰ ਹੂੰ ਹੂੰ।
ਜੇ ਉਹ ਚ ਇੱਕ ਇੱਕ ਨੰਬਰ ਵੱਡਾ ਹੋਰ ਲਿਆਵਾਂਗੇ ਤੇ ਫਿਰ
ਟਾਈਪ ਤੇ ਆ ਵੀ
ਇਹ ਵੀ ਕਿੱਡਾ ਹੋਇਆ ਫਿਰ ਤਾਂ ਅਹ, ਪਾਈ ਹੋਵਾਂਗੇ।
ਆਪਾਂ ਦੇਖ ਲੈਂਦੇ ਹਾਂ, ਨਾਲ
ਫਿਰ ਤਾਂ ਠੀਕ ਆ।
ਹਾਂ ਹਾਂ।
ਲਾ ਕੇ ਦੇਖ ਲੈਂਦੇ ਹਾਂ।
ਹਾਂ, ਦੇਖ ਲੈਂਦੇ ਹਾਂ, ਪਤਾ ਲੱਗ ਜੂਗਾ।
ਹੈਂ, ਹੁਣ ਆ ਕੇ ਸਾਡੇ ਪਸੰਦ ਦੋਨਾਂ ਮਨ ਪਸੰਦ ਤੇ
ਹੂੰ ਹੂੰ।
ਸੋਹਣੇ ਆ।
ਸੋਹਣੇ।
ਆਹੀ ਜਾ ਰੰਗ ਪਸੰਦ ਕੀਤਾ ਕਾਕੇ ਨੂੰ, ਮੈਨੂੰ ਸੋਹਣਾ ਲੱਗਦਾ।
ਇਹ ਵੀ ਮਾਂ ਪੁੱਤਾਂ ਦੀ ਪਸੰਦ ਹੈ।
ਹਾਂ, ਸਹੀ ਹੈ,
ਹਾਂ, ਸਹੀ ਗੱਲ ਆ। ਹੋਰ ਹੋਰ ਮਾਂ ਪੁੱਤਾਂ ਦੀ
ਹੈਂ?
ਸਹੀ ਹੈ।
ਪਸੰਦ ਹੀ ਆ।
ਦੇਖੋ, ਦੋਵੇਂ ਜਣੀਆਂ ਲੱਗੀਆਂ ਹੋਈਆਂ ਇੱਕ ਨੂੰ ਸਾਂਭਣ ਨੂੰ।
ਤੈਨੂੰ ਕਿਹੜਾ ਸੋਹਣਾ ਸਾਰਾ ਹੈਂ?
ਦੀਦੀ ਵਾਲੇ ਕਿੱਦਾਂ ਦੇ?
ਠੀਕ ਆ,
ਮੈਂ ਦੇਖੇ ਹੀ ਨਹੀਂ।
ਦੇਖ ਲਈ ਨਾ ਖਾ
ਮੈਂ ਕਿਹਾ ਦੋਵੇਂ ਜਣੀਆਂ ਲੱਗੀਆਂ ਹੋਈਆਂ ਇੱਕ ਨੂੰ ਸਾਂਭਣ ਨੂੰ।
ਕਰ ਲੋ ਟੋਪੀ ਨਾਲ ਦਾ ਹੀ।
ਹੈ।
ਹਾਂ।
ਕਿਹੜਾ?
ਉਹ ਤੋਂ ਨਾਲ ਨਹੀਂ ਮਾਸੀ ਵਾਲਾ
ਆਹ ਦੇ ਦੇ ਕਿਹੜਾ?
ਉਹਨਾਂ ਨੇ ਕਿਹੜੇ ਲਏ ਸੀ?
ਆ ਟੋਪੀ ਨਾਲ ਦਾ ਜਿਹੜਾ।
ਹਾਂ, ਹਰਾ ਜਿਹਾ ਨਾ।
ਹਾਂ, ਉਹ ਦੇ ਦੋ ਨਾ ਬੱਚੇ ਬੜੇ।
ਆ ਵੇ ਐਡਾ ਕਾ ਐਡਾ ਹਾਂ ਕੋ ਐਡਾ ਕਾ
ਨਾਲ ਜਰਾਬਾਂ ਵੀ ਉਹਦੇ ਉਹ ਹੀ।
ਹਾਂ, ਪਜਾਮੀ ਤੋਰੀ ਪਾ
ਹਾਂ।
ਇੰਨਾ ਆ ਜਾ ਦੀਦੀ ਵਾਲਾ ਕਿੱਡਾ ਫਿਰ ਪਾ ਲਾਂਗੇ ਨਹੀਂ ਤਾਂ ਆਪਾਂ।
ਲੈਣਾ। ਨਿੱਕਾ ਹੀ ਹੈ। ਮੈਂ ਕਿਹਾ ਉਹ ਚੱਲ ਘਰੇ ਜਾਵਾਂਗੇ ਜਦੋਂ ਉਦੋਂ ਪਾ ਲਿਆ।
ਹਾਂ ਹਾਂ
ਹਾਂ, ਉਹ ਪਾ ਦੋ ਨਾ।
ਮਾੜਾ ਜਿਹਾ
ਪਰ ਏਡਾ ਪੈਂਟ ਪਾ ਹੋਇਆ ਉਹ ਇੱਧਰ ਵੇਖ ਪੈਂਟ, ਵੇਖ ਇੱਧਰ।
ਉਹ ਸਮੂਥ ਆ ਮੰਮੀ, ਜਿਹੜਾ ਦੀਦੀ ਲੈ ਕੇ ਆਈ ਅਮਨ।
ਚੱਕ ਵਾਲੇ ਪੈਂਦੇ।
ਹਾਂ, ਅਗਲੇ ਭੂਆ ਲੈ ਕੇ ਆਈ ਹੈ ਲੈ ਵੀ, ਅਗਲੇ ਦੀ ਭੂਆ ਲੈ ਕੇ ਆਈ ਹੈ।
ਚੈੱਕ ਵਾਲੀ, ਚੈੱਕ ਵਾਲੀ ਪੈਂਟ। ਸਾਡੇ ਕਾਕੂ ਚੈੱਕ ਵਾਲੀ ਪੈਂਟ। ਹਾਂ,
ਹੂੰ।
ਹੁਣ ਆਪਾਂ ਕਰਦੇ ਨਾ ਵਲੋਗ the and. ਭਾਜੋ ਤੇ ਡ੍ਰਿਪ ਵਾਲੀ ਪੈਰ ਸਾਈਡ ਤੇ ਕਰਨਾ ਤੇ ਸਾਨੂੰ ਵਧੀਆ ਵਲੋਗ। ਤੇ ਹੁਣ ਆਪਾਂ ਕਰਦੇ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ, ਹਾਂਜੀ
ਅਸੀਂ ਅਸੀਂ ਵੀ ਜਾਗ ਗਏ ਬਲੌਗ ਦੇ ਬਸ, ਅਸੀਂ ਵੀ ਜਾਗ ਗਏ ਹਾਂ।
ਹਾਂ, ਸਾਡਾ ਕਾਕੂ ਹੈ ਜਾਗਦਾ, ਦੇਖੋ।
ਬਾਈ ਕਰਦਾ ਉਹ।
ਤੀੜੇ ਵੇਖ ਮੱਠੀ। ਹਾਂ, ਬਾਈ ਕਰਦਾ, ਬਾਈ ਪਹਿਲੇ ਕਰਤੀ ਜੀ ਇਹਨੇ।
ਫੋਨ ਚ ਕਾਲੀ ਜਿਹਾ ਲੱਗਣ ਡਿਆ।
ਹਾਂ, ਕਾਲਾ ਕੋਈ ਨਹੀਂ ਹੈ।
ਥੋੜਾ ਜਿਹਾ ਹਾਂ ਲੱਗਦਾ ਹਨਾ, ਰਾਤ ਆ ਨਾ ਫਿਰ ਥੋੜਾ।
ਨਹੀਂ ਲੈ ਕਿੱਧਰ ਲਿਆ ਤੇਰਾ? ਹਾਂ,
ਤੇ ਹੁਣ ਆਪਾਂ ਕਰਦੇ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ।
ਹਾਂਜੀ, ਉਧਰ ਤਾਂ ਨੀ ਬਣਿਆ ਹੋਇਆ ਸੀ, ਇੱਥੇ ਤਾਂ ਨਾ ਚਲੇ
ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ,
ਪਤਾ ਨਹੀਂ, ਪਤਾ ਨਹੀਂ
ਇਹਨੂੰ ਪਤਾ ਨਹੀਂ ਖੁੱਲਿਆ।
ਬਾਏ ਬਾਏ।
ਉਹ ਕੀ ਆ।